ਅਸੀਂ ਇੱਥੇ DMEO ਲਵਲੀਨ ਮੈਡਮ, ਜੋ ਕਿ ਡੀਪੀਐਮ ਦਾ ਚਾਰਜ ਨਿਭਾ ਰਹੇ ਆ, ਉਹਨਾਂ ਦੇ ਖਿਲਾਫ ਧਰਨਾ ਲਾਉਣ ਆਏ ਆ। ਲਾਸਟ ਛੇ ਤਰੀਕ ਨੂੰ ਝਬਾਲ ਬਲਾਕ ਦੀ ਮੀਟਿੰਗ ਹੋਈ ਸੀ, ਜੋ ਕਿ ਐਨਸੀਡੀ ਤੇ ਆਬਾ ਦੇ ਰਿਲੇਟਡ ਸੀ। ਉਹਦੇ ਵਿੱਚ ਸਾਡੇ ਰਵਿੰਦਰ ਸੀਐਚਓ, ਉਹਨਾਂ ਨੂੰ ਗਲਤ ਸ਼ਬਦਾਵਲੀ ਮੈਡਮ ਵੱਲੋਂ ਵਰਤੀ ਗਈ ਕਿ ਤੂੰ ਇਦਾਂ ਬੋਲਦੀ ਆ, ਉਦਾਂ ਬੋਲਦੀ ਆ, ਜਦ ਕਿ ਉਸ ਲੜਕੀ ਵੱਲੋਂ ਇੱਕ ਇੱਕੋ ਆਨਸਰ ਸੀਗਾ ਕਿ ਮੈਡਮ, ਮੀਟਿੰਗ ਦੇ ਬਹਾਨੇ ਤੁਸੀਂ ਸਾਨੂੰ ਜਲੀਲ ਨਾ ਕਰੋ ਪਲੀਜ਼।
ਅਸੀਂ ਆਪਣੀ ਡਿਗਰੀ ਦੀ ਬੇਸ ਤੇ ਸਾਨੂੰ ਮਿਲਿਆ ਹੋਇਆ, ਅਸੀਂ ਟੈਸਟ ਦੇ ਕੇ ਫਿਰ ਇੱਥੇ ਭਰਤੀ ਹੋਏ ਆ, ਨਾ ਕਿ ਅਸੀਂ ਕਿਸੇ ਦੀ ਸਿਫਾਰਿਸ਼ ਤੇ ਜਾਂ ਅਸੀਂ ਕਿਸੇ ਨੂੰ ਪੈਸੇ ਦੇ ਕੇ ਭਰਤੀ ਹੋਏ ਆ। ਫਿਰ ਕਹਿ ਦਿੱਤਾ ਜਾਂਦਾ ਕਿ ਤੁਸੀਂ ਤੇ ਨਿਕੰਮੇ ਹੋ, ਤੁਹਾਨੂੰ ਤਾਂ ਕੋਈ, ਤੁਸੀਂ ਤੇ ਮੁਫਤ ਦੀਆਂ ਤਨਖਾਹਾਂ ਖਾਂਦੇ ਹੋ। ਫਿਰ ਜੇ ਅਸੀਂ ਕੁਝ ਬੋਲਦੇ ਆ, ਫਿਰ ਕਹਿੰਦੇ ਤੁਸੀਂ ਝੰਡੇ ਚੁੱਕ ਲੈਂਦੇ ਹੋ, ਤੁਹਾਡੀਆਂ ਪ੍ਰਧਾਨ ਜਿਹੜੀਆਂ ਵਾ, ਤੁਹਾਡੀ ਯੂਨੀਅਨ ਜਿਹੜੀ ਆ, ਉਹ ਮੈਂ ਖਤਮ ਕਰਨੀ ਆ। ਮਤਲਬ ਪਰਸਨਲ ਵੀ ਕੁਛ ਜੇ ਕਿਸੇ ਵੀ ਚੀਜ਼ ਤੇ ਕੋਈ ਆਪਾਂ ਕਰਦੇ ਆ, ਇੱਥੇ ਆ ਕੇ ਆਪਣੀ ਸ਼ਿਕਾਇਤ ਕਰਦੇ ਆ, ਤੇ ਮੈਡਮ ਵੱਲੋਂ ਉਹਨੂੰ ਦਬਾ ਦਿੱਤਾ ਜਾਂਦਾ ਵਾ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਤੇ ਮੈਂ ਐਚ ਡਬਲਿਊ ਸੀ ਬਾਗੜੀਆਂ, ਬਲਾਕ ਝਬਾਲ, ਜ਼ਿਲ੍ਹਾ ਤਰਨਤਾਰਨ, ਇੱਥੇ ਹੀ ਕਮਿਊਨਿਟੀ ਹੈਲਥ ਅਫਸਰ ਮੁਲਾਜ਼ਮ ਆ ਇਹਨਾਂ ਦੀ, ਹੈਲਥ ਡਿਪਾਰਟਮੈਂਟ ਦੀ।
ਹਾਂਜੀ।
ਤੇ ਜਿਸ ਦਿਨ ਸਾਡੀ ਮੀਟਿੰਗ, ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਮਤਲਬ ਐਨਸੀਡੀ ਪੋਰਟਲਸ ਹੁੰਦੇ ਆ ਸਾਡੇ, ਆਬਾ ਆਈਡੀਜ਼ ਦੇ ਪੋਰਟਲਸ ਹੁੰਦੇ ਆ, ਉਹਦੇ ਬਾਰੇ ਗੱਲਬਾਤ ਕਰਨ ਲਈ ਇਹ ਮੀਟਿੰਗ ਜਿਹੜੀ ਹੀ ਰੱਖੀ ਗਈ ਸੀ ਮੈਡਮ ਵੱਲੋਂ। ਜਦ ਕਿ ਇਹ ਮੀਟਿੰਗਸ ਸਾਡੀਆਂ ਪ੍ਰੋਗਰਾਮ ਅਫਸਰਸ ਵੱਲੋਂ ਹੋਣੀਆਂ ਚਾਹੀਦੀਆਂ ਵਾ, ਬਟ ਇਹ ਮੀਟਿੰਗਸ ਜਿਹੜੀਆਂ ਵਾ, ਚਲੋ ਮੈਡਮ ਨੂੰ ਇੱਕ ਵਾਧੂ ਚਾਰਜ ਮਿਲਿਆ ਹੋਇਆ ਡੀਐਮ ਡੀਪੀਐਮ ਦਾ, ਉਹਦਾ ਕਰਕੇ ਮੈਡਮ ਸਾਡੀਆਂ ਇਹ ਮੀਟਿੰਗਸ ਲੈਂਦੇ ਆ। ਚਲੋ ਆਪਾਂ ਮਤਲਬ ਹਰ ਵਾਰੀ ਕੀ ਕਰਦੇ ਆ ਕਿ ਰਿਸਪੈਕਟਫੁਲੀ ਇਹਨਾਂ ਦੀਆਂ ਮੀਟਿੰਗਸ ਅਟੈਂਡ ਕਰੀਦੀਆਂ ਵਾ, ਕਦੀ ਆਪਾਂ ਕੋਈ ਸਵਾਲ ਜਵਾਬ ਨਹੀਂ ਕਰਦੇ। ਜੇ ਕੋਈ ਕਰਦਾ ਵੀ ਹੈ ਤੇ ਉਹਨੂੰ ਦਬਾ ਦਿੱਤਾ ਜਾਂਦਾ ਵਾ, ਉੱਥੇ ਕਹਿ ਦਿੱਤਾ ਜਾਂਦਾ ਵਾ, ਜੇ ਕੋਈ ਕੁਐਸਚਨ ਪੁੱਟਦਾ ਪੁੱਛਦਾ ਵੀ ਹੈਗਾ ਵਾ ਤੇ ਜਾਂ ਤੇ ਉਹਦੇ ਕੱਪੜਿਆਂ ਤੇ ਕਮੈਂਟ ਕਰ ਦਿੰਦੇ ਆ ਜਾਂ ਉਹਨੂੰ ਕੁਝ ਕਹਿ ਦਿੰਦੇ। ਮਤਲਬ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਜਿਹੜਾ ਤੁਹਾਡਾ ਅਫਸਰ ਵਰਡ ਆ, ਉਹਨੂੰ ਦਬਾਉਣਾ। ਤੇ ਅਫਸਰ ਵਰਡ ਅਸੀਂ ਆਪਣੇ, ਚਲੋ ਅਸੀਂ ਆਪਣੀ ਡਿਗਰੀ ਦੀ ਬੇਸ ਤੇ ਸਾਨੂੰ ਮਿਲਿਆ ਹੋਇਆ, ਅਸੀਂ ਟੈਸਟ ਦੇ ਕੇ ਫਿਰ ਇੱਥੇ ਭਰਤੀ ਹੋਏ ਆ, ਨਾ ਕਿ ਅਸੀਂ ਕਿਸੇ ਦੀ ਸਿਫਾਰਿਸ਼ ਤੇ ਜਾਂ ਅਸੀਂ ਕਿਸੇ ਨੂੰ ਪੈਸੇ ਦੇ ਕੇ ਭਰਤੀ ਹੋਏ ਆ। ਫਿਰ ਕਹਿ ਦਿੱਤਾ ਜਾਂਦਾ ਕਿ ਤੁਸੀਂ ਤੇ ਨਿਕੰਮੇ ਹੋ, ਤੁਹਾਨੂੰ ਤਾਂ ਕੋਈ, ਤੁਸੀਂ ਤੇ ਮੁਫਤ ਦੀਆਂ ਤਨਖਾਹਾਂ ਖਾਂਦੇ ਹੋ, ਨਾ ਤੁਸੀਂ ਕੋਈ ਕੰਮ ਕਰਦੇ। ਜੇ ਅਸੀਂ ਕੰਮ ਨਹੀਂ ਕਰਦੇ, ਫਿਰ ਇਹ ਸਾਡੀਆਂ ਰਿਪੋਰਟਾਂ ਉੱਪਰ ਕਿਵੇਂ ਭੇਜਦੇ ਆ? ਫਿਰ ਜੇ ਅਸੀਂ ਕੁਝ ਬੋਲਦੇ ਆ, ਫਿਰ ਕਹਿੰਦੇ ਤੁਸੀਂ ਝੰਡੇ ਚੁੱਕ ਲੈਂਦੇ ਹੋ, ਤੁਹਾਡੀਆਂ ਪ੍ਰਧਾਨ ਜਿਹੜੀਆਂ ਵਾ, ਤੁਹਾਡੀ ਯੂਨੀਅਨ ਜਿਹੜੀ ਆ, ਉਹ ਮੈਂ ਖਤਮ ਕਰਨੀ ਆ। ਮਤਲਬ ਪਰਸਨਲ ਵੀ ਕੁਛ ਜੇ ਕਿਸੇ ਵੀ ਚੀਜ਼ ਤੇ ਕੋਈ ਆਪਾਂ ਕਰਦੇ ਆ, ਇੱਥੇ ਆ ਕੇ ਆਪਣੀ ਸ਼ਿਕਾਇਤ ਕਰਦੇ ਆ, ਤੇ ਮੈਡਮ ਵੱਲੋਂ ਉਹਨੂੰ ਦਬਾ ਦਿੱਤਾ ਜਾਂਦਾ ਵਾ। ਤੇ ਫਿਰ ਉਹੀ ਗੱਲ ਦੇ ਪਿੱਛੇ ਲੱਗ ਕੇ ਸਾਨੂੰ ਭਰੀ ਮੀਟਿੰਗ ਦੇ ਵਿੱਚ ਟੌਂਟ ਮਾਰੇ ਜਾਂਦੇ ਆ ਕਿ ਤੁਸੀਂ ਤੇ ਕੁੱਕੜ ਖੇਡ ਆਈ ਤੇ ਆਪਣੇ ਸਿਰ 'ਚ ਪਾਈ। ਇਹ ਲੈਂਗੁਏਜ ਸਾਡੇ ਲਈ ਕੀਤੀ ਜਾਂਦੀ ਆ। ਜਾਂ ਸਾਨੂੰ ਇਹ ਕਿਹਾ ਜਾਂਦਾ ਵਾ ਕਿ ਜੇ ਤੁਸੀਂ ਆਪਣਾ ਝੱਗਾ ਚੁੱਕੋਗੇ ਤੇ ਤੁਹਾਡਾ ਆਪਣਾ ਹੀ ਢਿੱਡ ਨੰਗਾ ਹੋਣਾ। ਮਤਲਬ ਇਹ ਤੁਕਾਂ, ਅਸੀਂ ਇੱਕ ਪੜ੍ਹਿਆ ਲਿਖਿਆ ਵਰਗੇ ਹਾਂ ਤੇ ਅਸੀਂ ਇਹ ਇਹ ਸਾਰੀਆਂ ਤੁਕਾਂ ਸੁਣਨ ਦੇ ਲਈ ਇੱਥੇ ਜੌਬ ਨਹੀਂ ਕਰਦੇ। ਮੇਰੇ ਹਿਸਾਬ ਦੇ ਨਾਲ ਤੇ ਜਿਹੜਾ ਮੁਲਾਜ਼ਮ ਵਰਗ ਆ, ਸਾਡੇ ਅਫਸਰ ਤੇ ਸਾਡੇ ਲਈ ਇਨਸਪੀਰੇਸ਼ਨ ਹੁੰਦੇ ਆ। ਅਸੀਂ ਮਤਲਬ ਐਵੇਂ ਅਸੀਂ ਇਹਨਾਂ ਅਫਸਰਾਂ ਤੋਂ ਸਾਰੀਆਂ ਚੀਜ਼ਾਂ ਸਿੱਖਣੀਆਂ ਵਾ, ਜੇ ਸਾਡੇ ਅਫਸਰ ਹੀ ਐਵੇਂ ਦੇ ਹੋਣਗੇ ਤੇ ਫਿਰ ਅਸੀਂ ਇਹਨਾਂ ਤੋਂ ਕੀ ਸਿੱਖ ਸਕਦੇ ਆ? ਮਤਲਬ ਜਿਵੇਂ ਹਰ ਗੱਲ 'ਚ ਧਮਕੀਆਂ ਕਿ ਮੈਂ ਤੁਹਾਡੀ ਪਰਫਾਰਮੈਂਸ ਜਿਹੜੀ ਆ, ਮੈਡਮ ਵੱਲੋਂ ਧਮਕੀ ਦਿੱਤੀ ਜਾਂਦੀ ਸਾਫ਼-ਸਾਫ਼ ਕਿ ਜੇ ਕੋਈ ਮੇਰੇ ਤੋਂ ਕੁਝ ਪੁੱਛੇਗਾ ਜਾਂ ਮੇਰੇ ਨੂੰ ਅਸੀਂ ਖੜੇ ਹੋ ਕੇ ਪੁੱਛਦੇ ਹਾਂ ਤੇ ਉੱਥੇ ਇਹ ਕਿਹਾ ਜਾਂਦਾ ਕਿ ਮੈਂ ਤੁਹਾਡੀ ਪਰਫਾਰਮੈਂਸ ਜਿਹੜੀ ਆ ਮੇਰੇ ਹੱਥੋਂ ਹੀ ਨਿਕਲਣੀ ਆ, ਮੇਰੀ ਉੱਪਰ ਤੱਕ ਬਹੁਤ ਪਹੁੰਚ ਆ। ਮਤਲਬ ਉਹ ਤੇ ਇਹ ਕਹਿੰਦੇ ਆ ਕਿ ਮੈਨੂੰ ਨਾ ਤੇ ਕੋਈ ਐਮਐਲਏ ਹਿਲਾ ਸਕਦਾ ਵਾ ਤੇ ਨਾ ਹੀ ਮੈਨੂੰ ਕੋਈ ਹੈਲਥ ਮਿਨਿਸਟਰ ਤੱਕ ਹਿਲਾ ਸਕਦੇ ਆ, ਮੇਰੀ ਇੰਨੀ ਪਹੁੰਚ ਆ ਤੇ ਮੈਂ ਤੁਹਾਡੀ ਪਰਫਾਰਮੈਂਸ ਜਦੋਂ ਮਰਜ਼ੀ ਖਰਾਬ ਕਰ ਸਕਦੀ ਆ। ਮੇਰੀ ਏਸੀਆਰ ਮਤਲਬ ਸਿੱਧਾ ਕਹਿ ਦਿੰਦੇ, ਇਹ ਲੈਂਗੁਏਜ ਯੂਜ਼ ਕਰਦੇ ਆ ਕਿ ਪਾਣੀ ਮੇਰੇ ਪੁਲਾਂ ਥੱਲੋਂ ਦੀ ਲੰਘਣਾ, ਇਹ ਵਰਡ ਬੋਲੇ ਜਾਂਦੇ ਹਨ।
ਕਿੰਨਾ ਚਿਰ ਹੋ ਗਿਆ ਇੱਥੇ ਲੱਗੇ?
ਇਹਨਾਂ ਨੂੰ ਪੰਦਰਾਂ ਸਾਲ ਹੋ ਗਏ ਇੱਥੇ ਜੌਬ ਕਰਦਿਆਂ ਨੂੰ ਤੇ ਉਹਨਾਂ ਦੀ ਅਸੀਂ ਸਾਡਾ ਕੇਡਰ ਜਿਹੜਾ ਛੇ ਸਾਲ ਤੋਂ ਆਇਆ ਹੈਗਾ। ਮਤਲਬ ਸਾਡੀ ਸਾਨੂੰ ਇਹੀ ਸਮਝਦੇ ਆ ਕਿ ਇਹ ਕੁਛ ਨਹੀਂ ਆ, ਇਹਨਾਂ ਦੀ ਐਸੋਸੀਏਸ਼ਨ ਕੁਛ ਨਹੀਂ ਹੈਗੀ। ਮਤਲਬ ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਉਹ ਸਾਨੂੰ ਬੋਲ ਸਕਦੇ, ਸਾਡੀ ਬੇਇੱਜ਼ਤੀ ਕਰ ਸਾਡੀ ਬੇਇੱਜ਼ਤੀ ਕਰ ਸਕਦੇ ਆ, ਹਨਾ, ਜੋ ਮਰਜ਼ੀ ਗੱਲ ਕਰ ਸਕਦੇ ਆ। ਫਿਰ ਇਹ ਵੀ ਕਹਿ ਦਿੰਦੇ ਆ, ਮਤਲਬ ਜੇ ਆਪਾਂ ਕੁਝ ਕਹਿ ਦਈਏ ਕਿ ਮੈਡਮ, ਉਸ ਦਿਨ ਵੀ ਮੈਂ ਰਿਕਵੈਸਟ ਹੀ ਕੀਤੀ ਸੀ ਕਿ ਮੈਡਮ ਇਹ ਮੀਟਿੰਗ ਚੱਲ ਰਹੀ ਆ, ਪਲੀਜ਼ ਤੁਸੀਂ ਰਿਕਵੈਸਟ ਆ ਕਿ ਐਵੇਂ ਸਾਨੂੰ ਨਾ ਬੋਲਿਆ ਕਰੋ, ਬੇਇੱਜ਼ਤੀ ਸਾਡੀ ਨਾ ਕਰਿਆ ਕਰੋ। ਤੇ ਮੈਡਮ ਨੇ ਉੱਥੇ ਵੀ ਬਹੁਤ ਕੁਝ ਬੋਲਿਆ, ਮੈਨੂੰ ਪਤਾ ਸਭ ਤੁਸੀਂ ਕੀ ਕਰਦੇ ਫਿਰਦੇ ਹੋ। ਕਿਸੇ ਦੇ ਪਰਸਨਲ ਕਿਸੇ ਨੂੰ ਪਰਸਨਲ ਕਮੈਂਟ ਨਹੀਂ ਕਰ ਸਕਦੇ ਤੁਸੀਂ ਇੱਕ ਪ੍ਰੋਫੈਸ਼ਨਲ ਮੀਟਿੰਗ ਦੇ ਵਿੱਚ। ਪ੍ਰੋਫੈਸ਼ਨਲ ਜਿਹੜੀ ਮੀਟਿੰਗ ਹੁੰਦੀ ਸਾਡੀ, ਉਹਦਾ ਮੁੱਦਾ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ, ਨਾ ਉਹਦਾ ਮੁੱਦਾ ਕੋਈ ਸਾਡਾ ਰੱਖਿਆ ਜਾਂਦਾ ਵਾ ਕਿ ਜਿਸ ਰਿਗਾਰਡਿੰਗ ਸਾਡੀ ਮੀਟਿੰਗ ਸੀ ਉਹਦੇ ਰਿਗਾਰਡਿੰਗ ਅਸੀਂ ਕੋਈ ਕੁਐਸਚਨ ਪੁੱਟ ਕਰਦੇ ਆ ਤੇ ਉਹਦਾ ਜਵਾਬ ਨਹੀਂ ਹੁੰਦਾ। ਜੇ ਮੰਨ ਲਓ ਕਿ ਉਹ ਮੀਟਿੰਗ ਦੇ ਕੋਈ ਐਰਰ ਆ ਰਹੇ ਪੋਰਟਲਸ, ਅਸੀਂ ਪੁੱਛ ਲਿਆ ਕਿ ਇਹ ਤੁਸੀਂ ਸਾਨੂੰ ਸਟੇਟ ਵੱਲੋਂ ਸਹੀ ਕਰਾ ਕੇ ਦਿਓ, ਉਹਦੇ ਬਾਰੇ ਚ ਉਹਨਾਂ ਨੇ ਕੁਝ ਨਹੀਂ ਕਰਨਾ, ਬਸ ਸਾਨੂੰ ਇਹ ਕਹਿ ਦੇਣਾ ਕਿ ਇਹ ਤੁਹਾਨੂੰ ਕੰਮ ਦਿੱਤਾ ਗਿਆ ਵਾ, ਇਹ ਕੰਮ ਤੁਸੀਂ ਕਰਨਾ ਵਾ ਤੇ ਕਰਨਾ ਆ। ਤੇ ਜੇ ਪੁੱਛ ਲਓ ਕਿ ਮੈਡਮ ਇਹ ਪੋਰਟਲਸ ਨਹੀਂ ਚੱਲ ਰਹੇ, ਫਿਰ ਅਸੀਂ ਇਹਦਾ ਕੀ ਕਰੀਏ, ਤੇ ਉਸ ਤੋਂ ਬਾਅਦ ਸਾਨੂੰ ਇਹ ਗੱਲਾਂ ਸਾਰੀਆਂ ਦੂਜੀਆਂ ਗੱਲਾਂ ਵੱਲ ਆ ਜਾਂਦੇ ਆ ਕਿ ਤੁਸੀਂ ਇਦਾਂ ਕਰਦੇ ਹੋ, ਮਤਲਬ ਹਰ ਇੱਕ ਚੀਜ਼ ਤੇ ਬੋਲਦੇ ਆ। ਜੇ ਕੱਪੜਿਆਂ ਦੇ ਪਰਸਨਲ ਕਮੈਂਟ ਕਰਨੇ ਆ ਕਿ ਤੁਸੀਂ ਇਦਾਂ ਤੁਰੇ ਫਿਰਦੇ ਹੋ। ਆਪਾਂ ਜੇ ਕਿਸੇ ਦੇ ਸੈਂਟਰ ਤੇ ਚੈਕਿੰਗ ਕਰਨ ਜਾਂਦੇ ਆ ਤੇ ਉਥੇ ਜੇ ਕੋਈ ਆਪਣੀ ਡਰੈਸਿੰਗ ਸੈਂਸ ਨਾਲ, ਹਰ ਕੋਈ ਪਰਸਨ ਜਿਹੜਾ ਉਹ ਆਪਣੀ ਡਰੈਸਿੰਗ ਸੈਂਸ ਲਈ ਇੰਡੀਪੈਂਡੈਂਟ ਆ, ਨਹੀਂ ਬੋਲ ਸਕਦੇ ਉਹਨਾਂ ਨੂੰ। ਉੱਥੇ ਜਾ ਕੇ ਇਹ ਕਹਿੰਦੇ ਕਿ ਤੁਸੀਂ ਨੈਣਾ ਵਾਂਗੂ ਤੁਰੀਆਂ ਫਿਰਦੀਆਂ। ਮਤਲਬ ਇਹ ਅਸੀਂ ਇੱਕ ਪੜ੍ਹੇ ਲਿਖੇ ਵਰਗ ਦੇ ਬੱਚੇ ਆ, ਅਸੀਂ ਚਾਹੁੰਦੇ ਕਿ ਸਾਡੇ ਨਾਲ ਜਿਹੜੇ ਅਫਸਰ ਆ ਉਹ ਇਦਾਂ ਗੱਲ ਨਾ ਕਰਨ। ਤੇ ਇਹੀ ਇਹੀ ਮੰਗ ਕਰਦੇ ਆ ਕਿ ਪੰਦਰਾਂ ਸਾਲ ਤੋਂ ਜੇ ਇੱਥੇ ਇਹਨਾਂ ਦਾ ਇੰਨਾ ਧੱਕਾਸ਼ਾਹੀ ਚੱਲ ਰਹੀ ਆ, ਅਸੀਂ ਇਹ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਬਦਲੀ ਕੀਤੀ ਜਾਵੇ। ਸਾਨੂੰ ਇਹ ਅਫਸਰ ਨਹੀਂ ਚਾਹੀਦੇ। ਅਸੀਂ ਉਨਾ ਚਿਰ ਧਰਨਾ ਦੇਵਾਂਗੇ ਇੱਥੇ ਜਦੋਂ ਤੱਕ ਸਾਡੇ ਸਿਵਲ ਸਰਜਨ ਸਾਹਿਬ ਲਿਖ ਨਹੀਂ ਦਿੰਦੇ, ਚਿੱਠੀ ਤੇ ਲਿਖ ਨਹੀਂ ਦਿੰਦੇ ਕਿ ਇਹਨਾਂ ਦੀ ਬਦਲੀ ਹੋਵੇ। ਕਿਉਂਕਿ ਜਿਹੜੀ ਇਹਨਾਂ ਨੇ ਮੇਰੀ ਚਿੱਠੀ ਕੱਢੀ ਸੀ ਉਹ ਮੇਰੀ ਪੂਰੇ ਜ਼ਿਲ੍ਹੇ ਦੇ ਵਿੱਚ, ਜਦ ਕਿ ਮੇਰੇ ਨਾਮ ਤੇ ਪਰਸਨਲ ਚਿੱਠੀ ਕੱਢੀ ਗਈ ਸੀ ਉਹ, ਤੇ ਉਹ ਚਿੱਠੀ ਮੇਰੇ ਐਸਐਮਓ ਸਾਹਿਬ ਨੂੰ ਪਾਉਣੀ ਬਣਦੀ ਸੀ। ਪਹਿਲੀ ਗੱਲ ਤੇ ਮੇਰੇ ਝਬਾਲ ਬਲਾਕ ਦੇ ਐਸਐਮਓ ਨੂੰ ਭੇਜਦੇ, ਮੇਲ ਕਰਦੇ, ਮੈਨੂੰ ਪਾਉਂਦੇ ਪਰਸਨਲੀ। ਇਹਨਾਂ ਨੇ ਉਹ ਚਿੱਠੀ ਸਾਰੇ ਗਰੁੱਪ 'ਚ ਪਾ ਕੇ ਮੇਰੀ ਇੱਕ ਹਿਸਾਬ ਦਾ ਮੈਨੂੰ ਡਿਫੇਮ ਕੀਤਾ, ਮੇਰੀ ਮਾਨਹਾਨੀ ਹੋਈ ਪੂਰੇ ਜ਼ਿਲ੍ਹੇ ਦੇ ਵਿੱਚ। ਮੈਂ ਮਾਨਸਿਕ ਪ੍ਰੈਸ਼ਰ ਦੇ ਵਿੱਚ ਵੀ ਰਹੀ ਹਾਂ ਇਸ ਚੀਜ਼ ਨੂੰ ਲੈ ਕੇ ਕਿ ਮੇਰੀ ਚਿੱਠੀ ਇੱਕ ਜ਼ਿਲ੍ਹੇ ਦੇ ਵਿੱਚ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਮੇਰੀ ਚਿੱਠੀ ਆ ਨਾ ਉਹ ਪਹੁੰਚ ਚੁੱਕੀ ਆ। ਤੇ ਉਹ ਉਹਦੇ ਵਿੱਚ ਲਿਖਿਆ ਕੁਛ ਨਹੀਂ ਸੀ, ਉਹਦੇ ਵਿੱਚ ਬਸ ਇਹ ਹੀ ਕਿ ਇਹਨਾਂ ਨੇ ਵਿਘਨ ਪਾਇਆ ਸਾਡੀ ਚੱਲਦੀ ਮੀਟਿੰਗ 'ਚ ਮੈਂ ਇਹ ਪੁੱਛਣਾ ਚਾਹੁੰਦੀ ਕਿ ਜੇ ਮਤਲਬ ਇੱਕ ਮੀਟਿੰਗ ਦੇ ਵਿੱਚ ਅਸੀਂ ਆਪਸ 'ਚ ਵਿਚਾਰ ਵਟਾਂਦਰੇ ਕਰਨੇ ਆ, ਮੀਟਿੰਗ ਤੇ ਤਾਂ ਹੀ ਰੱਖੀ ਜਾਂਦੀ ਕਿ ਤੁਸੀਂ ਕਮਿਊਨੀਕੇਸ਼ਨ ਕਰ ਸਕੋ ਇੱਕ ਦੂਜੇ ਨਾਲ, ਇੱਕ ਦੂਜੇ ਦੀਆਂ ਜਿਹੜੀਆਂ ਪ੍ਰੋਬਲਮ ਸਾਡੀਆਂ ਸੋਲਵ ਹੋ ਸਕਣ, ਤਾਂ ਹੀ ਅਸੀਂ ਮੀਟਿੰਗ ਇੱਥੇ ਰਿਵਿਊ ਮੀਟਿੰਗ ਲਈ ਆਉਂਦੇ ਆ। ਪਰ ਜਦੋਂ ਸਾਨੂੰ ਉਹ ਮੀਟਿੰਗ ਦਾ ਕੋਈ ਹੱਲ ਨਾ ਨਹੀਂ ਦੇਣਾ, ਤੇ ਫਿਰ ਆਪਾਂ ਮਤਲਬ ਅਸੀਂ ਚਾਹੁੰਦੇ ਕਿ ਸਾਨੂੰ ਐਵੇਂ ਦੇ ਅਫਸਰ ਨਹੀਂ ਚਾਹੀਦੇ ਜਿਹੜੀ ਸਾਡੀ ਇੱਜ਼ਤ ਹੀ ਨਹੀਂ। ਇੱਕ ਮੁਲਾਜ਼ਮ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ ਜੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ, ਤੇ ਉਹਨਾਂ ਨੂੰ ਵੀ ਚਾਹੀਦਾ ਸੀ ਕਿ ਸਾਡੇ ਨਾਲ ਜਿਹੜਾ ਵਾ ਇੱਜ਼ਤ ਨਾਲ ਪੇਸ਼ ਆਉਣ। ਅਸੀਂ ਵੀ ਇੱਕ ਪੜ੍ਹੇ ਲਿਖੇ ਮੁਲਾਜ਼ਮ ਆ ਕਿ ਇੱਜ਼ਤ ਤੇ ਹਰ ਇੱਕ ਬੰਦੇ ਨੂੰ ਹੁੰਦੀ ਆ, ਵੇਖੋ ਚਾਹੇ ਉਹ ਕਿਸੇ ਵੀ ਵਰਗ ਦਾ ਜਿਹੜਾ ਮੁਲਾਜ਼ਮ ਆ, ਉਹਦੀ ਇੱਜ਼ਤ ਆ। ਪਰ ਇਹਨਾਂ ਵੱਲੋਂ ਇਦਾਂ ਨਹੀਂ ਕੀਤਾ ਜਾਂਦਾ। ਹਰ ਇੱਕ ਮੀਟਿੰਗ ਦੇ ਵਿੱਚ ਮਤਲਬ ਇਹੀ ਬੋਲਿਆ ਜਾਂਦਾ ਵਾ ਕਿ ਮੈਂ ਮਤਲਬ ਜੇ ਮੈਂ ਕੁਝ ਵੀ ਬੋਲ ਦਿੰਦੀ ਆ, ਉਹ ਗੱਲ ਪੂਰੀ ਹੋਣੀ ਚਾਹੀਦੀ ਹੈ।
ਜਿਹੜੀ ਇਹ ਤੁਹਾਡੇ ਨਾਲ ਗੱਲਬਾਤ ਹੋਈ ਹੈ, ਇਹਦੇ ਸੰਬੰਧ ਦੇ ਵਿੱਚ ਤੁਸੀਂ ਸਿਵਲ ਸਰਜਨ ਸਾਹਿਬ ਨੂੰ ਨਹੀਂ ਮਿਲਿਆ?
ਇਸ ਸੰਬੰਧ ਦੇ ਵਿੱਚ ਆਪਾਂ ਮੈਂ ਆਪਣਾ ਪੱਖ ਰੱਖਣ ਲਈ ਆਪਣੀ ਚਿੱਠੀ ਵੀ ਲਿਖੀ ਸੀ ਸਿਵਲ ਸਰਜਨ ਸਾਹਿਬ ਨੂੰ, ਤੇ ਬਾਕੀ ਮੇਰੀ ਯੂਨੀਅਨ ਨੇ ਵੀ ਲਿਖੀ ਕਿ ਮੈਡਮ ਹਰ ਮੀਟਿੰਗ 'ਚ ਗਲਤ ਸ਼ਬਦਾਵਲੀ ਨਾਲ ਸਾਨੂੰ ਸੰਬੋਧਿਤ ਕਰਦੇ ਆ। ਪਰ ਸਾਨੂੰ ਬਾਹਰ ਚਾਰ ਘੰਟੇ ਤੱਕ ਬਿਠਾ ਕੇ ਰੱਖਿਆ ਗਿਆ, ਮਤਲਬ ਕਿ ਸਾਹਿਬ ਵੱਲੋਂ ਕਿਹਾ ਗਿਆ ਕਿ ਸਾਡੀਆਂ ਮੀਟਿੰਗਸ ਚੱਲ ਰਹੀਆਂ ਵਾ। ਆਪਾਂ ਪੰਜ ਵਜੇ ਤੱਕ ਵੇਟ ਕੀਤੀ, ਪੰਜ ਵਜੇ ਤੋਂ ਪੰਜ ਮਿੰਟ ਪਹਿਲਾਂ ਸਾਨੂੰ ਅੰਦਰ ਜਾਣ ਦਿੱਤਾ ਗਿਆ। ਸਾਡੀ ਚਿੱਠੀ ਉੱਥੇ ਹੀ ਰੱਖ ਦਿੱਤੀ ਗਈ ਟੇਬਲ ਤੇ, ਨਾ ਉਹਨੂੰ ਪੜਿਆ ਗਿਆ, ਨਾ ਸਾਨੂੰ ਸੁਣਿਆ ਗਿਆ, ਤੇ ਉਹ ਚਿੱਠੀ ਦੇ ਨਾ ਕੋਈ ਨੰਬਰ ਲਾਇਆ ਗਿਆ। ਜਦ ਕਿ ਅਸੀਂ ਜੇ ਅਸੀਂ ਐਨਐਚਐਮ ਦੇ ਮੁਲਾਜ਼ਮ ਆ ਤੇ ਇੱਕ ਚਿੱਠੀ ਦੇ ਉੱਤੇ ਸਾਡਾ ਨੰਬਰ ਬੰਨਾ ਲੱਗਣਾ ਤੇ ਬਣਦਾ ਸੀ ਨਾ ਕਿ ਉਹ ਨੰਬਰ ਲੱਗ ਕੇ ਸਾਡੀ ਚਿੱਠੀ ਸੁਣਵਾਈ ਸਾਡੀ ਚਲੋ ਬਾਅਦ ਚ ਹੁੰਦੀ, ਸਾਨੂੰ ਟਾਈਮ ਦੇ ਦਿੰਦੇ, ਪਰ ਉਹ ਜਿਹੜੀ ਚਿੱਠੀ ਸੀ ਪਰ ਉਹ ਜਿਹੜੀ ਚਿੱਠੀ ਸੀ ਉਹ ਤੇ ਨੰਬਰ ਲੱਗਣਾ ਤੇ ਬਣਦਾ ਸੀ। ਸਾਨੂੰ ਕਦੀ ਵੀ ਇਦਾਂ ਨਹੀਂ ਸਮਝਿਆ ਜਾਂਦਾ। ਸਾਨੂੰ ਕੋਈ ਵੀ ਮੁਸ਼ਕਲ ਆਉਂਦੀ ਆ ਤੇ ਸਾਡੀ ਕੋਈ ਵੀ ਅਸੀਂ ਸ਼ਿਕਾਇਤ ਕਰਦੇ ਆ ਕੋਈ ਵੀ ਅਸੀਂ ਸ਼ਿਕਾਇਤ ਕਰਦੇ ਆ ਤੇ ਉਹ ਚਿੱਠੀ ਜਿਹੜੀ ਆ ਉੱਥੇ ਪਈ ਰਹਿ ਜਾਂਦੀ ਆ, ਤੇ ਉਸ ਤੋਂ ਬਾਅਦ ਉਹ ਚਿੱਠੀ ਜਿਹੜੀ ਆ ਉਦਾਂ ਹੀ ਸਾਨੂੰ ਨਹੀਂ ਪਤਾ ਉਹ ਚਿੱਠੀ ਕਿੱਥੇ ਜਾਂਦੀ ਆ, ਕਿਉਂਕਿ ਉਹ ਨਾ ਤੇ ਨੰਬਰ ਲੱਗ ਕੇ ਕਿਤੇ ਉੱਪਰ ਜਾਂਦੀ ਆ ਤੇ ਨਾ ਹੀ ਇਹ ਸਮਝਿਆ ਜਾਂਦਾ ਵਾ ਕਿ ਉਹਦਾ ਹੱਲ ਕੀਤਾ ਜਾਵੇ।
ਕੀ ਹੋਏਗਾ ਪ੍ਰੋਟੈਕਸ਼ਨ ਜੇ ਮੰਨ ਲਓ ਨਹੀਂ ਤੁਹਾਡੀ ਗੱਲ ਸੁਣਵਾਈ ਇੱਥੇ ਹੁੰਦੀ, ਤੇ ਫਿਰ ਤੁਸੀਂ ਅੱਗੇ ਕੀ ਕਾਰਵਾਈ ਕਰੋਗੇ?
ਜੇ ਜੇ ਸਾਡੀ ਮਤਲਬ ਅੱਗੇ ਅੱਜ ਸੁਣਵਾਈ ਸਾਡੀ ਨਹੀਂ ਹੁੰਦੀ, ਅਸੀਂ ਇਹੀ ਮੰਗ ਮੰਗ ਸਾਡੀ ਇਹੀ ਆ ਕਿ ਅਸੀਂ ਚਾਹੁੰਦੇ ਆ ਕਿ ਮੈਡਮ ਦੀ ਬਦਲੀ ਜਿਹੜੀ ਹੈ, ਬਦਲੀ ਦੀ ਲੈਟਰ ਲਿਖੀ ਜਾਵੇ, ਉੱਪਰ ਐਮਡੀ ਸਾਹਿਬ ਨੂੰ ਭੇਜੀ ਜਾਵੇ। ਜਿਵੇਂ ਮਤਲਬ ਉਹਦੇ ਵਿੱਚ ਅਸੀਂ ਆਪਣੀਆਂ ਪ੍ਰੋਬਲਮਸ ਦੱਸੀਆਂ ਵਾ, ਸਾਡੀ ਸ਼ਿਕਾਇਤ ਜਿਹੜੀ ਉੱਪਰ ਤੱਕ ਭੇਜੀ ਜਾਵੇ, ਕਿਉਂਕਿ ਇੱਥੇ ਮੈਡਮ ਕਹਿੰਦੇ ਆ ਕਿ ਮੈਨੂੰ ਕੋਈ ਕੁਛ ਨਹੀਂ ਕਰ ਸਕਦਾ। ਮੈਡਮ ਤੇ ਇਹ ਵੀ ਕਹਿੰਦੇ ਮੈਨੂੰ ਹੈਲਥ ਮਿਨਿਸਟਰ ਵੀ ਕੁਛ ਨਹੀਂ ਕਰ ਸਕਦੇ, ਤੇ ਫਿਰ ਅਸੀਂ ਤੇ ਇੱਕ ਹਿਸਾਬ ਦੇ ਡਰੇ ਹੋਏ ਆ ਕਿ ਜੇ ਹੈਲਥ ਮਿਨਿਸਟਰ ਵੀ ਕੁਛ ਨਹੀਂ ਕਰ ਸਕਦੇ ਵੇਖੋ, ਤੇ ਫਿਰ ਸਿਵਲ ਸਰਜਨ ਸਾਹਿਬ ਤੇ ਇੱਥੇ ਇਹੀ ਦਫ਼ਤਰੀ ਸਟਾਫ ਸਾਰੇ ਹੈਗੇ ਆ, ਤੇ ਉਹ ਅਸੀਂ ਚਾਹੁੰਦੇ ਆ ਕਿ ਸਾਹਿਬ ਸਾਡੀ ਚਿੱਠੀ ਜਿਹੜੀ ਆ ਉੱਪਰ ਭੇਜਣ ਐਮਡੀ ਸਾਹਿਬ ਨੂੰ ਤੇ ਉਹਨਾਂ ਵੱਲੋਂ ਇਹਨਾਂ ਦੀ ਬਦਲੀ ਕਰ ਦਿੱਤੀ ਜਾਵੇ।
ਕਦੋਂ ਤੱਕ ਤੁਹਾਡਾ ਇਹ ਧਰਨਾ ਜਾਰੀ ਰਹੇਗਾ ਜੇ ਮੰਨ ਲਓ ਨਹੀਂ ਕਾਰਵਾਈ ਹੁੰਦੀ?
ਇਹ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ।
ਹਾਂਜੀ ਮੈਮ, ਤੁਹਾਡਾ ਕੀ ਨਾਮ ਹੈ ਤੇ ਕਿਹੜੀ ਯੂਨੀਅਨ ਤੋਂ ਜੀ?
ਮੇਰਾ ਨਾਮ ਜੁਗਰਾਜ ਕੌਰ ਹੈ, ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਤਰਨ ਤਾਰਨ ਦੀ ਮੈਂ ਜ਼ਿਲ੍ਹਾ ਪ੍ਰਧਾਨ ਆ। ਅਸੀਂ ਇੱਥੇ DMEO ਲਵਲੀਨ ਮੈਡਮ, ਜੋ ਕਿ ਡੀਪੀਐਮ ਦਾ ਚਾਰਜ ਨਿਭਾ ਰਹੇ ਆ, ਉਹਨਾਂ ਦੇ ਖਿਲਾਫ ਧਰਨਾ ਲਾਉਣ ਆਏ ਆ। ਮੈਡਮ ਵੱਲੋਂ ਛੇ ਸੱਤ ਸਾਲ ਤੋਂ ਲਗਾਤਾਰ ਸਾਡੇ ਕੇਡਰ ਲਈ ਬਹੁਤ ਹੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਹੈ, ਸਾਡੇ ਕੱਪੜਿਆਂ ਤੇ ਗਲਤ ਕਮੈਂਟ ਕੀਤੇ ਜਾਂਦੇ ਆ, ਮੀਟਿੰਗ ਦੇ ਟ੍ਰੇਨਿੰਗਾਂ ਦੇ ਬਹਾਨੇ ਸਾਨੂੰ ਬੁਲਾਇਆ ਜਾਂਦਾ ਹੈ, ਜਦਕਿ ਮੁੱਦੇ ਵਾਲੀ ਗੱਲ, ਜੋ ਟੌਪਿਕ ਹੁੰਦਾ ਮੀਟਿੰਗ ਦਾ, ਕਦੀ ਵੀ ਉੱਤੇ ਤੇ ਗੱਲ ਨਹੀਂ ਹੁੰਦੀ। ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸਾਡੇ ਕੇਡਰ ਨੂੰ ਹਮੇਸ਼ਾ ਹੀ ਬਦਨਾਮ ਕੀਤਾ ਜਾਂਦਾ ਆ। ਸਾਨੂੰ ਇਹ ਕਿਹਾ ਜਾਂਦਾ ਰਾਤ ਰਾਤ ਤੱਕ ਆਨਲਾਈਨ ਰਿਪੋਰਟਿੰਗ ਕਰ ਦਿਓ, ਇਹ ਕੰਮ ਕਰ ਦਿਓ, ਪਰ ਜਦ ਕਿ ਸਾਨੂੰ ਐਪਰੀਸ਼ੀਏਟ ਕਦੀ ਵੀ ਨਹੀਂ ਕੀਤਾ ਜਾਂਦਾ। ਲਾਸਟ ਛੇ ਤਰੀਕ ਨੂੰ ਝਬਾਲ ਬਲਾਕ ਦੀ ਮੀਟਿੰਗ ਹੋਈ ਸੀ, ਜੋ ਕਿ ਐਨਸੀਡੀ ਤੇ ਆਬਾ ਦੇ ਰਿਲੇਟਡ ਸੀ। ਉਹਦੇ ਵਿੱਚ ਸਾਡੇ ਰਵਿੰਦਰ ਸੀਐਚਓ, ਉਹਨਾਂ ਨੂੰ ਗਲਤ ਸ਼ਬਦਾਵਲੀ ਮੈਡਮ ਵੱਲੋਂ ਵਰਤੀ ਗਈ ਕਿ ਤੂੰ ਇਦਾਂ ਬੋਲਦੀ ਆ, ਉਦਾਂ ਬੋਲਦੀ ਆ, ਜਦ ਕਿ ਉਸ ਲੜਕੀ ਵੱਲੋਂ ਇੱਕ ਇੱਕੋ ਆਨਸਰ ਸੀਗਾ ਕਿ ਮੈਡਮ, ਮੀਟਿੰਗ ਦੇ ਬਹਾਨੇ ਤੁਸੀਂ ਸਾਨੂੰ ਜਲੀਲ ਨਾ ਕਰੋ ਪਲੀਜ਼। ਤੇ ਮੈਡਮ ਵੱਲੋਂ ਉਸ ਲੜਕੀ ਦੇ ਖਿਲਾਫ ਸੱਤ ਤਰੀਕ ਨੂੰ ਲੈਟਰ ਕੱਢ ਕੇ ਡੇਢ ਸੌ ਬੰਦੇ ਦੇ ਗਰੁੱਪ ਵਿੱਚ ਸ਼ੇਅਰ ਕੀਤੀ ਗਈ, ਜੋ ਕਿ ਉਹਨੂੰ ਪਰਸਨਲੀ ਵੀ ਸ਼ੇਅਰ ਹੋ ਸਕਦੀ ਸੀ, ਜਦ ਕਿ ਮੀਟਿੰਗ ਤੋਂ ਬਾਅਦ ਸਾਰਾ ਮਾਮਲਾ ਸੌਰਟ ਆਊਟ ਹੋ ਚੁੱਕਾ ਸੀ। ਉਸ ਤੋਂ ਬਾਅਦ ਵੀ ਮੈਡਮ ਵੱਲੋਂ ਲੈਟਰ ਸ਼ੇਅਰ ਕਰਕੇ ਉਹਨੂੰ ਇਹ ਕਿਹਾ ਗਿਆ ਕਿ ਦੋ ਦਿਨਾਂ ਦੇ ਅੰਦਰ ਅੰਦਰ ਸਪਸ਼ਟੀਕਰਨ ਦਿੱਤਾ ਜਾਵੇ, ਨਹੀਂ ਤੇ ਐਮਡੀ ਡਾਇਰੈਕਟਰ ਵੱਲੋਂ ਤੇਰੇ ਤੇ ਕਾਰਵਾਈ ਹੋਵੇਗੀ। ਮੈਡਮ ਵੱਲੋਂ ਇਹ ਪਹਿਲੀ ਵਾਰ ਨਹੀਂ ਹੋਇਆ ਸਰ, ਅੱਗੇ ਵੀ ਹੁੰਦਾ ਆ। ਸੱਤ ਸਾਲ ਤੋਂ ਅਸੀਂ ਇਗਨੋਰ ਕਰਦੇ ਆਏ ਆ, ਸੀਨੀਅਰ ਆ, ਸੀਨੀਅਰ ਆ, ਸੀਨੀਅਰ ਆ, ਪਰ ਕਦੀ ਵੀ ਐਪਰੀਸ਼ੀਏਟ ਨਹੀਂ ਕਰਨਾ, ਦਬਾਅ ਬਣਾਉਣਾ ਆਪਣਾ, ਆਪਣੀ ਜੁਰਤ ਦਿਖਾਉਣੀ, ਤੁਸੀਂ ਨਿਕੰਮੀਆਂ, ਤੁਹਾਡੇ ਪੇਰੈਂਟਸ ਨਿਕੰਮੇ, ਤੁਸੀਂ ਇਦਾਂ ਦੇ ਕੱਪੜੇ ਪਾਉਂਦੀਆਂ, ਤੁਸੀਂ ਇੱਥੇ ਤੁਰੀਆਂ ਫਿਰਦੀਆਂ, ਤੁਹਾਨੂੰ ਮੈਂ ਅਫਸਰ ਨਹੀਂ ਬਣਨ ਦੇਣਾ। ਸਰ, ਹਮੇਸ਼ਾ ਹੀ ਸਾਡੇ ਨਾਲ ਇਹ ਹੁੰਦਾ। ਤੇ ਅਸੀਂ ਅੱਠ ਤਰੀਕ ਨੂੰ ਸਰ ਕੋਲ ਆਣ ਕੇ ਸਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਿਵਲ ਸਰਜਨ ਸਰ ਵੱਲੋਂ ਟਾਲ ਮਟੋਲ ਕੀਤਾ ਗਿਆ, ਸਾਨੂੰ ਖੱਜਲ ਖਵਾਰ ਕੀਤਾ ਗਿਆ। ਉਸ ਤੋਂ ਬਾਅਦ ਦਸ ਤਰੀਕ ਨੂੰ ਸਾਡੇ ਵੱਲੋਂ ਆਨਲਾਈਨ ਆਫਲਾਈਨ ਕੰਮ ਬੰਦ ਕਰਕੇ ਤੇ ਅਸੀਂ ਅਲਟੀਮੇਟਮ ਦੇ ਚੁੱਕੇ ਸੀ, ਜੋ ਕਿ ਅੱਜ ਬਾਰਾਂ ਤਰੀਕ ਨੂੰ ਸਾਡੀ ਸਾਰੀ ਸਮੂਹ ਸੀਐਚਓ ਯੂਨੀਅਨ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ।
ਤੇ ਤੁਹਾਡੇ ਨਾਲ ਹੋਰ ਵੀ ਇਦਾਂ ਦੀਆਂ ਧਮਕੀਆਂ ਹੋਈਆਂ ਕਿ ਤੁਹਾਡੇ ਨਾਲ?
ਸਰ, ਹਮੇਸ਼ਾ ਹੀ ਹੁੰਦੀਆਂ ਆ, ਕਿਸੇ ਨਾ ਕਿਸੇ ਬਹਾਨੇ ਜਿਹੜਾ ਵੀ ਬੰਦਾ ਆਪਣੀ ਰਿਸਪੈਕਟ ਲਈ ਇਹਨਾਂ ਨੂੰ ਜਵਾਬ ਦਿੰਦਾ ਆ, ਹਮੇਸ਼ਾ ਉਹਨੂੰ ਟਾਰਗੇਟ ਕੀਤਾ ਜਾਂਦਾ ਆ। ਉਹਨੂੰ ਇਹ ਕਿਹਾ ਜਾਂਦਾ ਆ ਤੁਹਾਨੂੰ ਨੌਕਰੀਆਂ ਤੋਂ ਕਢਾ ਦੇਣਾ, ਤੁਹਾਡੀਆਂ ਤਨਖਾਹਾਂ ਰੋਕ ਦੇਣੀਆਂ, ਤੁਹਾਡੀਆਂ ਪਰਸਨਲੀ ਚੈਕਿੰਗਾਂ ਹੋਣੀਆਂ ਸੈਂਟਰਾਂ ਦੀਆਂ, ਜੋ ਕਿ ਸਰ ਇਹਨਾਂ ਨੇ ਕਰਵਾਈਆਂ ਵੀ ਆ। ਸਰ, ਦੋ ਵਜੇ ਦਾ ਡਿਊਟੀ ਟਾਈਮ ਹੁੰਦਾ, ਪੌਣੇ ਦੋ ਦੋ ਵਜੇ ਇਹਨਾਂ ਨੇ ਸਾਡੀਆਂ ਚੈਕਿੰਗਾਂ ਕਰਾਈਆਂ। ਹਰ ਮ- ਮੁੱਦੇ ਤੇ ਸਾਨੂੰ ਬਹੁਤ ਹੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਆ। ਅਜੇ ਤਾਂ ਸਾਡੀਆਂ ਫੈਮਿਲੀਜ਼ ਅਸੀਂ ਵਿੱਚ ਇਨਵੋਲਵ ਨਹੀਂ ਕਰ ਰਹੇ, ਪਰ ਜਿੱਦਣ ਸਾਡੀਆਂ ਫੈਮਿਲੀਜ਼ ਤੇ ਸਾਡੇ ਨਾਲ ਪਬਲਿਕ ਜ਼ਿਆਦਾ ਜੁੜ ਗਈ ਨਾ, ਉਸ ਦਿਨ ਅਸੀਂ ਮੈਡਮ ਨੂੰ ਦੱਸਾਂਗੇ ਕਿ ਰਿਸਪੈਕਟਫੁਲੀ ਅਫੀਸ਼ੀਅਲੀ ਕਿਸੇ ਨਾਲ ਕਿੱਦਾਂ ਗੱਲ ਕਰੀਦੀ ਆ।
ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ, ਜਿੱਦਾਂ ਸਾਡੀ ਲੜਕੀ ਦੀ ਲੈਟਰ ਸ਼ੇਅਰ ਕੀਤੀ, ਉਹਨੂੰ ਵਾਪਸ ਲਿਆ ਜਾਵੇ। ਸੇਮ ਲੈਟਰ ਸਿਵਲ ਸਰਜਨ ਸਾਹਿਬ ਮੈਡਮ ਦੀ DMEO ਲਵਲੀਨ ਕੌਰ ਦੀ ਕੱਢਣ ਤੇ ਡਾਇਰੈਕਟਰ ਸਾਹਿਬ ਨੂੰ ਫਾਰਵਰਡ ਕਰਨ।
ਅੱਛਾ, ਤੇ ਜੇ ਨਹੀਂ ਇਹ ਕਰਦੇ ਤੇ ਫਿਰ ਕੀ ਐਕਸ਼ਨ ਤੁਹਾਡਾ?
ਫਿਰ ਸਾਡਾ ਧਰਨਾ ਏਦਾਂ ਹੀ ਲਗਾਤਾਰ ਚੱਲੇਗਾ ਸਰ।
ਹਾਂਜੀ ਮੈਮ, ਅੱਜ ਕਿਹਨਾਂ ਵੱਲੋਂ ਧਰਨਾ ਲਗਾਇਆ ਤੇ ਕੀ ਮਾਮਲਾ ਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਜੈਸਮੀਨ ਕੌਰ ਆ। ਮੈਂ ਅ, ਜ਼ਿਲ੍ਹਾ ਪ੍ਰਧਾਨ ਆ ਤਰਨ ਤਾਰਨ ਸੀ ਐਚ ਯੂਨੀਅਨ ਦੀ। ਅਸੀਂ ਸਿਹਤ ਸੇਵਾਵਾਂ ਦਿੰਦੇ ਆ ਇੱਥੇ ਪਿੰਡਾਂ ਵਿੱਚ। ਇੱਥੇ ਸਾਡੀ ਮੀਟਿੰਗਸ ਹੁੰਦੀਆਂ, ਜਿੱਦਾਂ ਸਾਡੇ ਇੱਥੇ ਡੀਐਮਏ ਮੈਡਮ ਆ, ਉਹਨਾਂ ਵੱਲੋਂ ਸਾਡੀਆਂ ਮੀਟਿੰਗਸ ਲਈਆਂ ਜਾਂਦੀਆਂ ਤੇ ਹਰ ਵਾਰ ਹਰ ਮੀਟਿੰਗ ਵਿੱਚ ਤੂੰ ਤੜਾਕ ਕਰਕੇ ਗੱਲ ਕੀਤੀ ਜਾਂਦੀ ਹੈ, ਸਾਡੇ ਕੱਪੜਿਆਂ ਦੇ ਕਮੈਂਟ ਕੀਤੇ ਜਾਂਦੇ ਆ ਤੇ ਬਾਅਦ ਵਿੱਚ ਆਫਿਸ 'ਚ ਬੁਲਾ ਕੇ ਮਾਫੀ ਮੰਗ ਲਈ ਜਾਂਦੀ ਹੈ। ਹਰ ਵਾਰ ਇਦਾਂ ਹੁੰਦਾ। ਇਹ ਹੁਣ ਤੋਂ ਨਹੀਂ ਚੱਲ ਰਿਹਾ, ਲਾਸਟ ਛੇ ਸਾਲ ਤੋਂ ਚੱਲ ਰਿਹਾ। ਬਾਰ-ਬਾਰ ਸਾਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਹੁਣ ਤੇ ਆਈਆਂ, ਹੁਣ ਦੀਆਂ ਆਈਆਂ, ਨਵੀਆਂ ਤਨਖਾਹ, ਜ਼ਿਆਦਾ ਤਨਖਾਹਾਂ ਲੈਣ ਦੀਆਂ। ਅਸੀਂ ਆਪਣੀ ਪੜ੍ਹਾਈ ਦੇ ਅਕੋਰਡਿੰਗ ਸਰ ਤਨਖਾਹਾਂ ਲੈ ਰਹੇ ਹਾਂ। ਅਸੀਂ ਇਹ ਨਹੀਂ ਹੈ ਕਿ ਮਤਲਬ ਅਹ, ਸਿੱਧਾ ਆ ਕੇ ਇੱਥੇ ਭਰਤੀ ਹੋ ਗਏ ਨੇ ਤਨਖਾਹਾਂ। ਅਸੀਂ ਟੈਸਟ ਦੇ ਕੇ ਆਏ ਹਾਂ। ਬਾਰ-ਬਾਰ ਤਨਖਾਹਾਂ ਸੁਣਾਈ ਜਾਂਦੀਆਂ, ਸਾਡੇ ਮਾਂ ਪਿਓ ਬਾਰੇ ਬੋਲਿਆ ਜਾਂਦਾ ਇੱਥੇ ਕਿ ਤੁਸੀਂ ਲੇਲਣੀਆਂ ਕੱਢਦੇ ਆਉਂਦੇ ਹੋ। ਇਸ ਇਹੋ ਜਿਹੇ ਸ਼ਬਦਾਂ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਸਾਡੇ ਅਗੇਂਸਟ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਇੱਥੇ ਲੱਗਿਆਂ ਨੂੰ, ਲਵਲੀਨ ਕੌਰ ਨੂੰ?
ਲਵਲੀਨ ਮੈਮ ਨੂੰ ਇੱਥੇ ਪੰਦਰਾਂ ਸਾਲ ਹੋ ਚੁੱਕੇ ਆ। ਉਹ ਐਜ਼ ਏ ਡੀਐਮਯੂ ਇੱਥੇ ਜੌਬ ਕਰਦੇ ਆ।
ਤੁਹਾਡੇ ਨਾਲ ਹੀ ਬਿਹੇਵੀਅਰ ਇਦਾਂ ਦਾ ਕੀਤਾ ਕਿ ਜਾਂ ਹੋਰਨਾਂ ਨਾਲ ਵੀ ਇਦਾਂ ਦਾ?
ਸਰ, ਬਾਕੀ ਸਟਾਫ ਨਾਲ ਵੀ ਕਰਦੇ ਆ, ਪਰ ਅਸੀਂ ਆਪਣੇ ਲਈ ਆਵਾਜ਼ ਚੁੱਕੀ ਆ। ਸਾਨੂੰ ਨਹੀਂ ਪਤਾ ਕਿ ਉਹ ਇੰਨੇ ਸਾਲਾਂ ਤੋਂ ਆਵਾਜ਼ ਕਿਉਂ ਨਹੀਂ ਚੱਕ ਰਹੇ। ਬਾਕੀਆਂ ਨਾਲ ਵੀ ਹੁੰਦਾ, ਸਾਨੂੰ ਪਤਾ ਸਾਰਾ ਕੁਝ ਇੱਥੇ ਕਿ ਕੀ ਚੱਲਦਾ। ਸ਼ੁਰੂ ਤੋਂ ਇਦਾਂ ਹੁੰਦਾ ਆ ਰਿਹਾ, ਬਹੁਤ ਲੋਕਾਂ ਨੂੰ ਬੋਲਿਆ ਜਾ ਰਿਹਾ, ਪਰ ਅਸੀਂ ਆਪਣੇ ਆਪਣੇ ਕੈਡਰ ਲਈ ਆਵਾਜ਼ ਚੁੱਕਾਂਗੇ।
ਅੱਜ ਜਿਹੜਾ ਇਹ ਕੀ ਤੁਸੀਂ ਕੀ ਤੁਹਾਡਾ ਧਰਨਾ ਲੱਗਾ ਵਾ, ਕੀ ਇਹਦੇ ਬਾਰੇ ਕੀ ਤੁਹਾਡਾ?
ਸਰ, ਅਸੀਂ ਅਹ, ਧਰਨਾ ਲਾਇਆ ਕਿ ਮੈਡਮ ਦੀ ਇੱਕ ਸ਼ਬਦਾਵਲੀ ਦੇ ਅਹ, ਜੋ ਬੋਲਦੇ ਆ ਉਹਨਾਂ ਦੇ, ਕਿਉਂਕਿ ਅਸੀਂ ਸਰ ਕੋ ਗਏ ਸੀ, ਸਿਵਲ ਸਰਜਨ ਸਰ ਕੋ, ਉਹਨਾਂ ਨੇ ਸਾਡੀ ਤੇ ਗੱਲ ਇੰਨੀ ਧਿਆਨ ਨਾਲ ਸੁਣੀ। ਆਪਾਂ ਚਾਰ ਘੰਟੇ ਵੇਟ ਕਰਦੇ ਰਹੇ ਆ ਤੇ ਬਾਅਦ ਵਿੱਚ ਸਰ ਨੇ ਕਹਿੰਦੇ ਕਿ ਆਪਾਂ ਕੁਝ ਕਰਾਂਗੇ। ਸਾਨੂੰ ਦੋ ਅਸੀਂ ਦੋ ਤਿੰਨ ਦਿਨ ਵੇਟ ਕੀਤੀ ਆ, ਕੁਝ ਵੀ ਨਹੀਂ ਹੋਇਆ। ਹੁਣ ਅਸੀਂ ਮੈਡਮ ਨੂੰ ਅਸੀਂ ਇੱਥੋਂ ਚਾਹੁੰਦੇ ਆ ਕਿ ਮੈਡਮ ਇੱਥੋਂ ਚਲੇ ਜਾਣ, ਇੱਥੋਂ ਟ੍ਰਾਂਸਫਰ ਕਰਾ ਕੇ ਚਲੇ ਜਾਣ।
ਤੇ ਜੇ ਨਹੀਂ ਉਹਨਾਂ ਦੀ ਬਦਲੀ ਹੁੰਦੀ ਜਾਂ ਮਤਲਬ ਸਿਵਲ ਸਰਜਨ ਸਾਹਿਬ ਕੋਈ ਕਾਰਵਾਈ ਨਹੀਂ ਕਰਦੇ ਤੇ ਕੀ ਐਕਸ਼ਨ ਲਓਗੇ?
ਸਰ, ਅਸੀਂ ਆਪਣਾ ਧਰਨਾ ਕੰਟੀਨਿਊ ਰੱਖਾਂਗੇ। ਅਸੀਂ ਹੁਣ ਪਿੱਛੇ ਨਹੀਂ ਹਟਣਾ। ਅਸੀਂ ਆਪਣਾ ਧਰਨਾ ਪੂਰਾ ਕੰਟੀਨਿਊ ਰੱਖਾਂਗੇ ਅੱਗੇ ਵਾਸਤੇ, ਜਦੋਂ ਤੱਕ ਕੋਈ ਕਾਰਵਾਈ ਨਹੀਂ ਹੁੰਦੀ।
ਕਦੋਂ ਤੱਕ ਧਰਨਾ ਜਾਰੀ ਰਹੇਗਾ? ਹਾਂਜੀ ਸਰ, ਅੱਜ ਤੁਹਾਡੇ ਦਫ਼ਤਰ ਇੱਥੇ ਜਿਹੜਾ ਧਰਨਾ ਲੱਗਾ ਉਹਦੇ ਬਾਰੇ ਥੋੜਾ ਦੱਸੋ ਕਿ ਕਿਉਂ ਲੱਗਾ ਤੇ ਕੀ ਮਸਲਾ ਹੱਲ ਕੀਤਾ ਉਹਦਾ।
ਇਸ ਤਰ੍ਹਾਂ ਹੈ ਜੀ, ਪਿੱਛੇ ਜੇ ਪਿਛਲੇ ਹਫ਼ਤੇ ਮੀਟਿੰਗ ਦੇ ਦੌਰਾਨ ਜੋ ਸਟੇਟ ਦੀਆਂ ਹਦਾਇਤਾਂ ਸਾਨੂੰ ਮਿਲੀਆਂ ਸੀ, ਉਹਦੇ ਮੁਤਾਬਕ ਅਸੀਂ ਆਪਣੇ ਕਰਮਚਾਰੀਆਂ ਨੂੰ ਹਦਾਇਤਾਂ ਦੇ ਰਹੇ ਸੀਗੇ। ਉਸ ਦੌਰਾਨ ਤਕਰੀਬਨ ਤੀਹ ਪੈਂਤੀ ਬੰਦੇ ਅਨੈਕਸੀ ਹਾਲ 'ਚ ਹਾਜ਼ਰ ਸੀਗੇ, ਮੈਂ ਤੇ ਹੈ ਨਹੀਂ ਸੀ ਹਾਜ਼ਰ। ਦੋ ਜਣਾਂ ਦੀ ਆਪਸ 'ਚ ਅਣਬਣ ਹੋਈ ਹੈ, ਇੱਕ ਸਾਡੇ ਅਮੀ ਉਹ ਲਵਲੀਨ ਹੈ ਤੇ ਇੱਕ ਸੀ ਰਵਿੰਦਰ ਹੈ। ਉਸ ਤੋਂ ਬਾਅਦ ਜਦੋਂ ਮੈਂ ਅਗਲੇ ਦਿਨ ਦਫ਼ਤਰ ਬੈਠਾ, ਉਹਨਾਂ ਵੱਲੋਂ ਮੈਨੂੰ ਸ਼ਿਕਾਇਤ ਆਈ ਹੈ ਵੀ ਸਾਨੂੰ ਤੇ ਆ ਸਟੇਟ ਹੀ ਕਹਿ ਰਹੀ ਹੈ, ਇਹ ਕਰਨਾ, ਇਹ ਕਰਨਾ, ਕੰਮ ਚਲਾ ਰਹੀਆਂ, ਆਪਾਂ ਜਿਹੜਾ ਥੱਲੇ ਆ ਗਿਆ। ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਮੈਂ ਉਹਨਾਂ ਨੂੰ ਆਪਣਾ ਬਿਆਨ ਦੇਣ ਲਈ ਬੁਲਾਇਆ, ਸਟੇਟਮੈਂਟ ਦਿਓ।
ਉਸ ਤੋਂ ਬਾਅਦ ਇਹਨਾਂ ਨੇ ਆਪਣੇ ਲੈਵਲ ਤੇ ਸੀ ਐਚ ਓ ਲੈਵਲ ਤੇ ਮੈਨੂੰ ਚਲਾਇਆ ਗਿਆ। ਪਰਸਨਲ ਗੱਲ ਸੀ, ਉਹ ਮੀਟਿੰਗ ਦੇ ਦੌਰਾਨ ਹੀ ਹੋਈ ਹੈ, ਤੁਪ ਚੁਪਾ ਹੋ ਗਿਆ, ਟਟਕਾ ਹੋ ਗਿਆ, ਪਰ ਇਹਨਾਂ ਨੇ ਫੇਰ ਵੀ ਕੀਤੀ ਕਰਦੀ ਹੈ। ਮੈਂ ਤਾਂ ਉਸ ਤੋਂ ਬਾਅਦ ਜੋ ਸਾਡਾ ਤਰੀਕਾ ਹੁੰਦਾ, ਕਮੇਟੀ ਬਿਠਾਤੀ ਹੈ ਤਿੰਨ ਅਫਸਰਾਂ ਦੀ, ਚਾਰ ਅਫਸਰਾਂ ਦੀ, ਮੈਂ ਸਮਝਵਾ ਬੈਠੇ ਨੇ। ਜੋ ਕਮੇਟੀ ਮੈਨੂੰ ਦਊਗੀ ਬਣਾ ਕੇ ਰਿਪੋਰਟ, ਉਹਦੇ ਅਕੋਰਡਿੰਗ ਹੀ ਐਕਸ਼ਨ ਲਵਾਂਗੇ।
ਠੀਕ ਹੈ, ਤੇ ਉਹ ਕਹਿ ਰਹੇ ਨਾ ਕਿ ਅਸੀਂ ਆਏ ਹਾਂ ਤੁਹਾਨੂੰ ਮਿਲਣ ਵਾਸਤੇ ਤੇ ਸਾਨੂੰ ਕੋਈ ਮਤਲਬ ਕੋਈ ਰਿਸਪੌਂਸ ਨਹੀਂ ਦਿੱਤਾ ਜਾਂ ਅਸੀਂ ਚਾਰ ਪੰਜ ਵਜੇ ਤੱਕ ਬੈਠੇ ਰਹੇ।
ਬਿਲਕੁਲ ਜੀ, ਬਿਲਕੁਲ। ਇੱਕ ਮੈਂ ਮੈਂ ਆਪ ਮੰਨਦਾ ਵੀ ਇਹਨਾਂ ਨੂੰ ਤਿੰਨ ਘੰਟੇ ਬਹਿਣਾ ਪੈ ਗਿਆ, ਕਿਉਂਕਿ ਉਸ ਦਿਨ ਸਪੈਸ਼ਲਿਸਟਾਂ ਦੀ ਇੰਟਰਵਿਊ ਚੱਲਦੀ ਸੀ। ਫਿਰ ਵੀ ਮੈਂ ਇਹਨਾਂ ਨੂੰ ਪੰਜ ਵਜੇ ਨਹੀਂ ਸਾਡੀ ਗੱਲ ਸੁਣੋ। ਮੈਂ ਕਿਹਾ ਠੀਕ ਹੈ, ਦੋ ਲੜਕੀਆਂ ਆਈਆਂ ਨੇ। ਮੈਂ ਇਹਨਾਂ ਨੂੰ ਪੰਦਰਾਂ ਵੀਹ ਮਿੰਟ ਗੱਲ ਸੁਣ ਕੇ ਸਾਢੇ ਪੰਜ ਤੱਕ ਦਫ਼ਤਰ ਬੈਠਾ, ਗੱਲ ਸੁਣੀ। ਮੈਂ ਕਿਹਾ ਮੈਨੂੰ ਦੋ ਟਾਈਮ ਦਾ ਟਾਈਮ ਵੀ ਗਾਂਹ ਸ਼ਨੀਵਾਰ ਐਤਵਾਰ ਆ ਰਿਹਾ, ਦੋ ਦਾ ਟਾਈਮ ਦਿਓ। ਉਹ ਫਿਰ ਇਹਨਾਂ ਨੂੰ ਧਰਨਾ ਲਾ ਲਿਆ।